ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। sanjhi sabaat ਵਿੱਚ ਇੱਕ ਵਾਰ ਫਿਰ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਭਰਵਾਂ ਮਿਰਚ ਇੱਕ ਅਲੱਗ ਤਰੀਕੇ ਨਾਲ। ਆਪਾਂ ਕਰੀਬਨ ਅੱਧਾ ਕਿਲੋ ਹਰੀਆਂ ਮੋਟੀਆਂ ਮਿਰਚਾਂ ਲਈਆਂ ਨੇ, ਜਿਨ੍ਹਾਂ ਨੂੰ ਆਪਾਂ ਅੱਛੇ ਤਰੀਕੇ ਨਾਲ ਧੋ ਲਿਆ ਹੈ। ਧੋਣ ਤੋਂ ਬਾਅਦ ਸੁਕਾ ਲਿਆ ਹੈ। ਹੁਣ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਕੱਟਣਾ ਹੈ ਕਿ ਇਹਦੇ ਵਿੱਚ ਸਟਫਿੰਗ ਹੋ ਜਾਏ। ਉਹਦੇ ਲਈ ਆਪਾਂ ਇਹਦੇ ਡੰਡੀ ਵਾਲੀ ਸਾਈਡ ਤੋਂ ਇਹਨੂੰ ਕੱਟ ਲਵਾਂਗੇ ਤੇ ਇੱਕ ਪੀਲਰ ਦੀ ਮਦਦ ਦੇ ਨਾਲ ਇਹਦੇ ਅੰਦਰੋਂ ਸਾਰੇ ਬੀਜ ਜਿਹੜੇ ਨੇ ਉਹ ਅਲੱਗ ਕਰ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਮੈਂ ਪੀਲਰ ਦੀ ਮਦਦ ਦੇ ਨਾਲ ਇਹਦੇ ਅੰਦਰੋਂ ਸਾਰੇ ਬੀਜ ਜਿਹੜੇ ਨੇ ਉਹ ਬਾਹਰ ਕੱਢ ਦਿੱਤੇ ਨੇ, ਤਾਂ ਕਿ ਆਪਣੀ ਸਟਫਿੰਗ ਬਹੁਤ ਅੱਛੇ ਤਰੀਕੇ ਨਾਲ ਇਹਦੇ ਵਿੱਚ ਹੋ ਸਕੇ। ਇਸੇ ਤਰੀਕੇ ਦੇ ਨਾਲ ਆਪਾਂ ਸਾਰੇ ਹੀ ਮਿਰਚਾਂ ਨੂੰ ਅੰਦਰੋਂ ਖਾਲੀ ਕਰ ਲੈਣਾ ਹੈ। ਤੁਸੀਂ ਦੇਖ ਸਕਦੇ ਹੋ ਕਿ ਮੈਂ ਸਾਰੀਆਂ ਮਿਰਚਾਂ ਦੇ ਬੀਜ ਜਿਹੜੇ ਨੇ ਉਹ ਅਲੱਗ ਕਰ ਦਿੱਤੇ ਨੇ। ਹੁਣ ਆਪਾਂ ਇੱਕ ਪੈਨ ਦੇ ਵਿੱਚ ਲਵਾਂਗੇ ਕਰੀਬਨ 2 ਤੋਂ 3 ਚਮਚ ਘਿਓ। ਘਿਓ ਨੂੰ ਆਪਾਂ ਥੋੜਾ ਗਰਮ ਹੋਣ ਦੇਵਾਂਗੇ। ਹੁਣ ਵਿੱਚ ਆਪਾਂ ਐਡ ਕਰਾਂਗੇ ਕਰੀਬਨ ਅੱਧਾ ਕੱਪ ਵੇਸਣ। ਵੇਸਣ ਦੀ ਸਟਫਿੰਗ ਮਿਰਚਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਲੱਗਦੀ ਹੈ, ਇਸ ਲਈ ਆਪਾਂ ਇਹਨੂੰ ਅੱਛੇ ਤਰੀਕੇ ਨਾਲ ਭੁੰਨਾਂਗੇ। ਕਿਉਂਕਿ ਘਿਓ ਆਪਾਂ ਪਾਇਆ ਸੀ, ਇਸ ਕਰਕੇ ਇਹਦੇ ਵਿੱਚ ਹਲਕੀਆਂ ਹਲਕੀਆਂ ਗੰਢਾਂ ਬਣਨੀਆਂ ਸ਼ੁਰੂ ਹੋ ਗਈਆਂ ਨੇ, ਤੁਸੀਂ ਦੇਖ ਸਕਦੇ ਹੋ। ਪਰ ਜਿਵੇਂ ਜਿਵੇਂ ਤੁਸੀਂ ਇਹਨੂੰ ਭੁੰਨੋਗੇ, ਉਹ ਸਾਰੀਆਂ ਗੰਢਾਂ ਜਿਹੜੀਆਂ ਨੇ ਉਹ ਟੁੱਟਦੀਆਂ ਜਾਣਗੀਆਂ ਤੇ ਇਹ ਇੱਕ ਬਹੁਤ ਹੀ ਅੱਛਾ ਪਾਊਡਰ ਟਾਈਪ ਰੈਡੀ ਹੋ ਜਾਏਗਾ। ਹੁਣ ਆਪਣਾ ਜਿਹੜਾ ਵੇਸਣ ਹੈ ਉਹ ਅੱਛੇ ਤਰੀਕੇ ਨਾਲ ਭੁੱਜ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹਦਾ ਕਲਰ ਪੂਰਾ ਬਰਾਊਨ ਹੋ ਚੁੱਕਿਆ ਹੈ। ਹੁਣ ਇਸ ਪੁਆਇੰਟ ਤੇ ਆ ਕੇ ਆਪਾਂ ਜਿਹੜੀ ਗੈਸ ਦੀ ਫਲੇਮ ਹੈ ਉਹਨੂੰ ਆਫ ਕਰ ਲਵਾਂਗੇ ਅਤੇ ਆਪਣੇ ਪੈਨ ਨੂੰ ਉਤਾਰ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਆਪਣੇ ਸਾਰੇ ਡਰਾਈ ਸਪਾਈਸਿਸ। ਉਹਦੇ ਵਿੱਚ ਮੈਂ ਇੱਥੇ ਲਿਆ ਏ 1 ਚਮਚ ਸੌਂਫ, ਅੱਧਾ ਚਮਚ ਰਾਈ, ਅੱਧਾ ਚਮਚ ਕਲੌਂਜੀ, ਅੱਧਾ ਚਮਚ ਮੇਥਰੇ, 1 ਚਮਚ ਜ਼ੀਰਾ ਤੇ ਅੱਧੇ ਤੋਂ ਅੱਧਾ ਚਮਚ ਅਜਵਾਇਣ। ਇਹਨਾਂ ਨੂੰ ਆਪਾਂ ਵੇਸਣ ਦੇ ਵਿੱਚ ਹੀ ਐਡ ਕਰ ਦੇਵਾਂਗੇ, ਕਿਉਂਕਿ ਵੇਸਣ ਅਜੇ ਗਰਮ ਹੈ, ਤਾਂ ਇਹ ਹਲਕੇ ਹਲਕੇ ਰੋਸਟ ਇਹਦੇ ਵਿੱਚ ਹੀ ਹੋ ਜਾਣਗੇ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਨਮਕ।
ਇੱਥੇ ਆਪਾਂ 1 ਚਮਚ ਚਿੱਟਾ ਨਮਕ ਐਡ ਕੀਤਾ ਹੈ। ਨਾਲ ਹੀ ਆਪਾਂ ਐਡ ਕਰਾਂਗੇ ਅੱਧਾ ਚਮਚ ਜਾਂ ਇੱਕ ਛੋਟਾ ਚਮਚ ਕਾਲਾ ਨਮਕ। ਇਹ ਬਹੁਤ ਹੀ ਅੱਛਾ ਫਲੇਵਰ ਦੇਗਾ ਵਿੱਚ। ਤੇ ਨਾਲ ਹੀ ਆਪਾਂ ਐਡ ਕਰਾਂਗੇ ਇਹਦੇ ਵਿੱਚ 1 ਚਮਚ ਤੋਂ ਥੋੜਾ ਘੱਟ ਆਮਚੂਰ ਪਾਊਡਰ, ਇਹਦੇ ਵਿੱਚ ਖਟਾਸ ਲੈ ਕੇ ਆਉਣ ਲਈ। ਨਾਲ ਹੀ ਆਪਾਂ ਐਡ ਕਰਾਂਗੇ ਇਹਦੇ ਵਿੱਚ 1 ਚਮਚ ਹਲਦੀ। ਮੈਂ ਇੱਥੇ ਇਹਦੇ ਵਿੱਚ ਬਿਲਕੁਲ ਥੋੜੀ ਜਿਹੀ ਕਾਲੀ ਮਿਰਚ ਵੀ ਐਡ ਕੀਤੀ ਹੈ। ਇਹ ਤੁਸੀਂ ਅਵੋਇਡ ਕਰ ਸਕਦੇ ਹੋ ਕਿਉਂਕਿ ਆਪਾਂ ਰੈਸਿਪੀ ਹੀ ਹਰੀਆਂ ਮਿਰਚਾਂ ਦੀ ਬਣਾ ਰਹੇ ਹਾਂ। ਅਗਰ ਤੁਹਾਨੂੰ ਸਪਾਈਸੀ ਘੱਟ ਪਸੰਦ ਹੈ ਤਾਂ ਤੁਸੀਂ ਇਹਨੂੰ ਪੂਰੇ ਤਰੀਕੇ ਨਾਲ ਅਵੋਇਡ ਕਰ ਸਕਦੇ ਹੋ। ਇਸ ਤੋਂ ਬਾਅਦ ਆਪਾਂ ਇਹਨਾਂ ਸਭ ਨੂੰ ਬਹੁਤ ਅੱਛੇ ਤਰੀਕੇ ਨਾਲ ਮਿਕਸ ਕਰਾਂਗੇ ਤਾਂ ਕਿ ਜਿਹੜੇ ਫਲੇਵਰਸ ਨੇ ਉਹ ਸਾਰੇ ਆਪਣੀ ਸਟਫਿੰਗ ਦੇ ਵਿੱਚ ਪੂਰੇ ਤਰੀਕੇ ਨਾਲ ਬੈਲੈਂਸ ਹੋ ਜਾਣ। ਅੱਛੇ ਤਰੀਕੇ ਨਾਲ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ 1.5 ਚਮਚ ਦੇ ਕਰੀਬ ਧਨੀਆ ਪਾਊਡਰ। ਤੇ ਇਹਨੂੰ ਵੀ ਆਪਾਂ ਬਹੁਤ ਅੱਛੇ ਤਰੀਕੇ ਨਾਲ ਮਿਕਸ ਕਰ ਲਵਾਂਗੇ। ਲਓ ਜੀ, ਆਪਣੀ ਸਟਫਿੰਗ ਜਿਹੜੀ ਹੈ ਉਹ ਬਿਲਕੁਲ ਰੈਡੀ ਹੈ। ਹੁਣ ਆਪਾਂ ਇਹਨਾਂ ਨੂੰ ਆਪਣੀਆਂ ਹਰੀਆਂ ਮਿਰਚਾਂ ਦੇ ਵਿੱਚ ਭਰਾਂਗੇ। ਉਹਦੇ ਲਈ ਆਪਾਂ ਲਵਾਂਗੇ ਹਰੀ ਮਿਰਚ, ਜੋ ਆਪਾਂ ਪਹਿਲਾਂ ਹੀ ਖਾਲੀ ਕਰਕੇ ਰੱਖ ਲਈ ਸੀ। ਹੁਣ ਇਹਦੇ ਵਿੱਚ ਆਪਾਂ ਇੱਕ ਚਮਚ ਦੀ ਮਦਦ ਦੇ ਨਾਲ ਸਟਫਿੰਗ ਬਹੁਤ ਅੱਛੇ ਤਰੀਕੇ ਨਾਲ ਫਿਲ ਕਰਾਂਗੇ ਤਾਂ ਕਿ ਇਹਦੇ ਵਿੱਚ ਫਲੇਵਰਸ ਜਿਹੜੇ ਨੇ ਉਹ ਕੁੱਟ-ਕੁੱਟ ਕੇ ਭਰੇ ਹੋਣ। ਸੇਮ ਪ੍ਰੋਸੈਸ ਆਪਾਂ ਸਾਰੀਆਂ ਮਿਰਚਾਂ ਦੇ ਲਈ ਫੋਲੋ ਕਰਾਂਗੇ। ਸਟਫਿੰਗ ਇੱਕ ਚਮਚ ਦੀ ਮਦਦ ਦੇ ਨਾਲ ਹਰੀਆਂ ਮਿਰਚਾਂ ਦੇ ਵਿੱਚ ਭਰਾਂਗੇ ਅਤੇ ਜਿੰਨੀ ਵੱਧ ਤੋਂ ਵੱਧ ਆਪਾਂ ਭਰ ਸਕਦੇ ਹਾਂ, ਆਪਾਂ ਉਹਨਾਂ ਨੂੰ ਭਰਾਂਗੇ। ਜੇ ਤੁਹਾਡੇ ਕੋਲ ਸਟਫਿੰਗ ਬਚ ਵੀ ਗਈ ਹੈ ਤਾਂ ਉਹਦੀ ਕੋਈ ਚਿੰਤਾ ਨਹੀਂ। ਹੁਣ ਸੇਮ ਪੈਨ ਦੇ ਵਿੱਚ ਆਪਾਂ ਇੱਕ ਕੜਛੀ ਦੇ ਕਰੀਬ ਤੇਲ ਲਿਆ ਹੈ ਤੇ ਇਹਨੂੰ ਆਪਾਂ ਗਰਮ ਹੋਣ ਦੇਵਾਂਗੇ। ਇੱਕ ਵਾਰ ਆਪਣਾ ਤੇਲ ਜਿਹੜਾ ਹੈ ਉਹ ਗਰਮ ਹੋ ਜਾਵੇ, ਫਿਰ ਆਪਾਂ ਇਹਦੇ ਵਿੱਚ ਇੱਕ ਇੱਕ ਕਰਕੇ ਸਾਰੀਆਂ ਮਿਰਚਾਂ ਐਡ ਕਰ ਦੇਵਾਂਗੇ। ਕਿਉਂਕਿ ਤੇਲ ਆਪਣਾ ਬਹੁਤ ਗਰਮ ਹੈ, ਇਸ ਕਰਕੇ ਇਹ ਕੰਮ ਬਹੁਤ ਹੀ ਧਿਆਨ ਨਾਲ ਅਤੇ ਸਬਰ ਨਾਲ ਕਰਨਾ ਹੈ। ਇੱਕ ਵਾਰ ਆਪਾਂ ਸਾਰੀਆਂ ਮਿਰਚਾਂ ਇਹਦੇ ਵਿੱਚ ਐਡ ਕਰ ਲਈਏ, ਫਿਰ ਆਪਾਂ ਇਹਨੂੰ ਉੱਪਰੋਂ ਢੱਕ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਸਾਰੀਆਂ ਮਿਰਚਾਂ ਆਪਾਂ ਇੱਕ ਇੱਕ ਕਰਕੇ ਪੈਨ ਵਿੱਚ ਟਰਾਂਸਫਰ ਕਰ ਦਿੱਤੀਆਂ। ਹੁਣ ਇਹਦੇ ਵਿੱਚ ਆਪਾਂ ਬਚਿਆ ਹੋਇਆ ਮਸਾਲਾ ਵੀ ਉੱਪਰ ਪਾ ਦੇਵਾਂਗੇ। ਤੇ ਇਹਨਾਂ ਨੂੰ ਕੁੱਕ ਹੋਣ ਲਈ ਆਪਾਂ ਉੱਪਰੋਂ ਢੱਕ ਦੇਵਾਂਗੇ। ਨਾਲ ਹੀ ਆਪਾਂ ਗੈਸ ਦੀ ਫਲੇਮ ਬਿਲਕੁਲ ਸਿਮ ਤੇ ਕਰ ਦੇਵਾਂਗੇ ਤਾਂ ਕਿ ਆਪਣੀਆਂ ਮਿਰਚਾਂ ਜਲਣ ਨਾ। ਕਰੀਬਨ 5 ਮਿੰਟ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਆਪਣੀਆਂ ਮਿਰਚਾਂ ਕੁੱਕ ਹੋਣੀਆਂ ਸ਼ੁਰੂ ਹੋ ਗਈਆਂ ਨੇ। ਇਹਨਾਂ ਨੂੰ ਆਪਾਂ ਬਹੁਤ ਹੀ ਹਲਕੇ ਹੱਥਾਂ ਨਾਲ ਸਾਰੀਆਂ ਮਿਰਚਾਂ ਨੂੰ ਪਲਟ ਲਵਾਂਗੇ ਤਾਂ ਕਿ ਇਹ ਦੋਨੋਂ ਸਾਈਡਸ ਤੋਂ ਅੱਛੇ ਤਰੀਕੇ ਨਾਲ ਪੱਕ ਜਾਣ।
ਅਤੇ ਫਿਰ ਥੋੜੀ ਦੇਰ ਲਈ ਢੱਕ ਕੇ ਇਹਨਾਂ ਨੂੰ ਕੁੱਕ ਕਰਾਂਗੇ। ਲਓ ਜੀ, ਭਰਵਾਂ ਹਰੀਆਂ ਮਿਰਚਾਂ ਬਿਲਕੁਲ ਤਿਆਰ ਨੇ। ਇਹਨੂੰ ਤੁਸੀਂ ਕਿਸੇ ਵੀ ਫੁਲਕੇ ਜਾਂ ਪਰਾਂਠੇ ਦੇ ਨਾਲ ਸਰਵ ਕਰ ਸਕਦੇ ਹੋ। ਇਹਨੂੰ ਇੱਕ ਵਾਰ ਤੁਸੀਂ ਘਰੇ ਜ਼ਰੂਰ ਟਰਾਈ ਕਰਨਾ ਤੇ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਇਹ ਹਰੀਆਂ ਮਿਰਚਾਂ ਕਿਵੇਂ ਲੱਗੀਆਂ। ਅਤੇ ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।